ਕਿ ਕੀ ਤੈਨੂੰ ਛੋਟੇ ਸਾਹਿਬਜ਼ਾਦੇ ਦਾ ਨਾਮ ਆਉਂਦੇ ਆ?
ਹਾਂਜੀ।
ਕੀ ਨਾਮ ਸੀ ਦੋਨੋਂ ਸਾਹਿਬਜ਼ਾਦੇ ਛੋਟਿਆਂ ਦੇ?
ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ।
ਚਲੋ, ਚਾਰ ਹੋ ਗਏ।
ਹਾਂਜੀ।
ਮੈਨੂੰ ਹੁਣ ਇਹ ਦੱਸੋ ਕਿ ਇਹਨਾਂ ਦਾ ਪਤਾ ਕਿੱਦਾਂ ਸ਼ਹੀਦ ਹੋਏ ਸੀ ਤੇ ਕਿਉਂ ਹੋਏ ਸੀ?
ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਸੀ ਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਸੀ।
ਕਿਉਂ ਹੋਏ ਸੀ?
ਉਹ ਮੁਗਲ ਫੌਜਾਂ ਨਾਲ ਲੜ ਰਹੇ ਸੀ ਤੇ ਉਹਨਾਂ ਦਾ ਉਹਨੇ ਵਿਰੋਧ ਕੀਤਾ ਸੀ।
ਤੈਨੂੰ ਇੰਨਾ ਕੁਝ ਪਤਾ ਹੈ ਤੇ ਫਿਰ ਕਿੱਥੇ ਕਮੀ ਰਹਿ ਗਈ? ਮਤਲਬ ਕਿੱਥੇ ਕਮੀ ਰਹਿ ਗਈ ਕਿ ਤੈਨੂੰ ਸਿਰ ਤੇ ਦਸਤਾਰ ਨਹੀਂ ਹੈਗੀ? ਤੂੰ ਸਾਹਿਬਜ਼ਾਦੇ ਵਰਗਾ ਨਹੀਂ ਹੋਣਾ ਚਾਹੁੰਦਾ?
ਮੈਂ ਅੰਕਲ ਜੀ ਕੁਝ ਕਹਿ ਨਹੀਂ ਸਕਦਾ।
ਨਹੀਂ, ਕਿਉਂ ਨਹੀਂ ਕਹਿ ਸਕਦਾ ਨਾ? ਆਪਾਂ ਗੱਲ ਕਰੀਏ ਅੱਜ ਪੁੱਤਰ, ਅਸੀਂ ਤਾਂ ਚਾਹੁੰਦੇ ਆ ਕਿ ਤੇਰੇ ਵਰਗੇ ਬੱਚੇ ਜਿਹੜੇ ਲਾਇਕ ਨੇ, ਇੰਟੈਲੀਜੈਂਟ ਨੇ, ਜਿਨ੍ਹਾਂ ਨੂੰ ਇਤਿਹਾਸ ਪਤਾ ਹੈ, ਉਹ ਤਾਂ ਫਿਰ ਸਿੱਖੀ ਸਰੂਪ ਚ ਆਉਣਗੇ, ਸਿਰ ਤੇ ਦਸਤਾਰ ਸਜਾਉਣਗੇ ਤੇ ਫਿਰ ਉਹ ਵੱਡੀ ਗੱਲ ਹੋਏਗੀ, ਹੋਏਗੀ ਨਾ?
ਹਾਂਜੀ।
ਤੂੰ ਸਾਹਿਬਜ਼ਾਦਿਆਂ ਵਰਗਾ ਹੋ ਸਕਦਾ ਪੁੱਤਰ।
ਹਾਂਜੀ। ਠੀਕ ਆ।
ਠੀਕ ਹੈ, ਅੱਜ ਤੋਂ ਬਾਅਦ ਫਿਰ ਕੇਸ ਨਹੀਂ ਕਟਾਣੇ।
ਠੀਕ ਆ।
ਪੱਕਾ? ਜੱਫੀ ਪਾ ਘੁੱਟ ਕੇ। ਓ ਸ਼ਾਬਾਸ਼, Very good.
ਨਹੀਂ ਕਰਾਂਗਾ।
ਲਿਆਓ ਜੀ ਦਸਤਾਰ ਲਿਆਓ। ਇਹਦਾ ਬੇਟੇ ਦਾ ਲੈ ਕੇ ਨਾਲ ਆਣ ਕੇ ਭਾਈ ਨਾਲ ਨੰਬਰ ਅਮਰੀਕ ਸਿੰਘ ਘਿਓ ਰਜਿੰਦਰ ਸਿੰਘ। ਇਹਦੇ ਪਿੱਛੇ ਸਾਡੀ ਭਾਵਨਾ ਇਹ ਸੀਗੀ, ਜਦੋਂ ਇਹ 2004 ਦੇ ਵਿੱਚ ਅਸੀਂ ਇੱਥੇ ਭਾਰਤ ਦੇ ਵਿੱਚ ਇਹਨੂੰ ਸ਼ੁਰੂ ਕੀਤਾ, ਉਸ ਤੋਂ ਪਹਿਲੇ ਜਿਹੜਾ ਕੈਲੀਫੋਰਨੀਆ 'ਚ ਵੀ ਜਿਹੜਾ 2003 ਦੇ ਵਿੱਚ ਸ਼ੁਰੂ ਕੀਤਾ ਗਿਆ। ਉਹਦੇ ਪਿੱਛੇ ਭਾਵਨਾ ਇਹ ਸੀ ਕਿ ਜਿਹੜੀ ਆਈਡੈਂਟੀਟੀ ਕ੍ਰਾਈਸਿਸ ਹੈ ਉਹਨੂੰ ਠੱਲਿਆ ਜਾਵੇ, ਆਲੇ ਦੁਆਲਿਆਂ ਨੂੰ ਦੱਸਿਆ ਜਾਵੇ ਕਿ ਦਸਤਾਰ ਦਾ ਤੇ ਸਿੱਖ ਦੀ ਸਾਂਝ ਕੀ ਹੈ। ਤੇ ਸਾਡੇ ਇੱਥੇ ਜਿਹੜਾ ਮਾਹੌਲ ਹੈ ਉਹ ਇਹ ਹੈ ਕਿ ਜਿਹੜੇ ਬੱਚੇ ਸਿੱਖੀ ਛੱਡ ਗਏ ਨੇ ਉਹਨਾਂ ਨੂੰ ਅਸੀਂ ਇਹ ਓਪਰਚੁਨਿਟੀ ਲੈਂਦੇ ਹਾਂ ਕਿ ਉਹਨਾਂ ਨੂੰ ਅੱਜ ਦੇ ਦਿਨ ਗੱਲ ਕਰਕੇ ਆਪਣੀ ਗਲਵੱਕੜੀ 'ਚ ਵਾਪਸ ਲਈਏ ਤੇ ਉਹਨਾਂ ਦੇ ਨਾਲ ਜਿਹੜਾ ਸਿੱਖੀ ਦੀਆਂ ਬਾਤਾਂ ਕਰੀਏ ਤੇ ਉਹਨਾਂ ਦੇ ਸਿਰ ਤੇ ਜਿਹੜਾ ਗੁਰੂ ਸਾਹਿਬ ਦਾ ਬਖਸ਼ਿਆ ਹੈ ਤਾਜ ਹੈ, ਇਹ ਦਸਤਾਰ ਹੈ, ਇਹਨੂੰ ਸਜਾ ਦਈਏ। ਦੇਖੋ, ਹਾਲੇ ਤਾਂ ਅਸੀਂ ਸ਼ੁਰੂ ਕੀਤਾ, ਹਰ ਸਾਲ ਜਿਹੜਾ ਤਕਰੀਬਨ 100 125 ਜਿਹੜੇ ਆ ਉਹਨਾਂ ਨੂੰ ਅਸੀਂ ਦਸਤਾਰ ਸਜਾਉਂਦੇ ਆ। ਤੇ ਇਹ ਸਿਰਫ ਇਹ ਅੱਜ ਦਾ ਦਿਨ ਨਹੀਂ ਹੁੰਦਾ, ਲਗਾਤਾਰ ਵੱਖ-ਵੱਖ ਸ਼ਹਿਰਾਂ 'ਚ, ਕੱਲ੍ਹ ਜਿਵੇਂ ਗੁਰਦਾਸਪੁਰ ਸੀਗਾ, ਅੱਜ ਇੱਥੇ ਹੈ, ਕੱਲ੍ਹ ਹੋਰ ਸ਼ਹਿਰਾਂ 'ਚ ਵੀ ਹੋਏਗਾ ਪ੍ਰੋਗਰਾਮ, ਕਿਉਂਕਿ ਸਾਡੀ ਭਾਵਨਾ ਇਹਦੇ ਪਿੱਛੇ ਕੰਟੀਨਿਊਸਲੀ ਇਹੀ ਹੈ ਕਿ ਵਿਛੜ ਚੁੱਕਿਆਂ ਨੂੰ ਵਾਪਸ ਲੈ ਕੇ ਆਉਣ ਦੀ। 2004 'ਚ ਪਹਿਲਾਂ ਕੀਤਾ ਸੀਗਾ ਜੀ, ਮੈਨੂੰ ਲੱਗਦਾ 20 ਸਾਲ ਅੱਜ ਹੋ ਗਏ।
ਵੱਡੀ ਗਿਣਤੀ ਦੇ ਧਰਮ ਪਰਿਵਰਤਨ ਕੀਤੇ ਜਾ ਰਹੇ ਸਿੱਖ ਸਮੁਦਾਇ ਦੇ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਧਰਮ ਪਰਿਵਰਤਨ ਜਿਹੜਾ ਵਿਸ਼ਾ ਨਾ ਬੜਾ ਡੂੰਘਾ ਤੇ ਗੰਭੀਰ ਵਿਸ਼ਾ ਹੈ। ਸਿਰਫ ਮੈਂ ਦੋ ਲਾਈਨਾਂ 'ਚ ਇਹਦਾ ਜੇ ਜਵਾਬ ਦੇਣਾ ਹੋਵੇ ਤੇ ਉਹ ਮੈਨੂੰ ਵੀ ਸੈਟੀਸਫਾਈ ਨਹੀਂ ਕਰੇਗਾ ਤੇ ਤੁਹਾਨੂੰ ਵੀ ਨਹੀਂ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਇਹਦੇ 'ਚ ਕਿਤੇ ਨਾ ਕਿਤੇ ਸਾਡੀ ਆਪਣੀ ਕਮਜ਼ੋਰੀ ਜ਼ਰੂਰ ਨਜ਼ਰ ਆਉਂਦੀ ਹੈ ਕਿ ਅਸੀਂ ਆਪਣਿਆਂ ਨੂੰ ਸੰਭਾਲ ਨਹੀਂ ਸਕੇ।